ਵੱਡੀ ਗੱਡੀ ਬਾਹਰ ਤਾਂ ਸਪਲੈਂਡਰ ਮੋਟਰਸਾਈਕਲ ਲੱਗਾ ਵਾ, ਗੱਡੀ ਤੇ ਮੈਨੂੰ ਕਿਤੇ ਲੱਭੀ ਨਹੀਂ। ਮੈਨੂੰ ਹੁਣ ਸੁਪਨਾ ਥੋੜ੍ਹਾ ਨਾ ਆਉਣਾ ਵੀ ਤੁਸੀਂ ਆਏ ਜੇ।
ਵੇ ਜਿਹੜੀ ਤੂੰ ਗੱਡੀ ਲੈ ਕੇ ਦਿੱਤੀ ਸੀ ਨਾ ਮੈਨੂੰ, ਉਹ ਗੱਡੀ ਚ ਆਈ ਆ ਮੈਂ। ਤੈਨੂੰ ਮਾੜੀ ਮੋਟੀ ਸ਼ਰਮ ਨਹੀਂ ਹੈਗੀ? ਸਾਰੇ ਜਣੇ ਇੰਨਾ ਰੌਲਾ ਪਾਉਣ ਡੇ, ਤੈਨੂੰ ਆਵਾਜ਼ ਨਹੀਂ ਸੁਣੀ ਕਿ ਕੌਣ ਆਇਆ ਕੌਣ?
ਫੋਨ ਲਿਆਂਦਾ ਵਾ ਕਿ ਕਿੰਨੀ ਵਾਰੀ ਤੇਰੀ ਭਾਬੀ ਨੂੰ ਕਿਹਾ ਸੀ ਕਿ ਸੰਦੀਪ ਨਾਲ ਗੱਲ ਕਰਵਾ, ਮੇਰੀ ਇੱਕ ਵਾਰਾਂ ਤੇਰੇ ਨਾਲ ਗੱਲ ਨਹੀਂ ਕਰਵਾਈ। ਸਗੋਂ ਨਾ ਮੈਂ ਤੇਰੇ ਪਿਓ ਨਾਲ।
ਛੇਤੀ ਵਿੱਚ ਨਾ ਪਰਸ ਉੱਥੇ ਹੀ ਰਹਿ ਗਿਆ। ਉਹ ਤੇ ਇੱਥੇ ਆ ਕੇ ਮੈਂ ਵੇਖਿਆ ਕਿ ਮੇਰੇ ਕੋਲ ਤੇ ਪਰਸ ਹੀ ਹੈ ਨਹੀਂ। ਚਲੋ ਕੋਈ ਗੱਲ ਨਹੀਂ, ਮੈਂ ਨਾ ਤੁਹਾਡੇ ਕੋਲ ਫੋਨ ਵੈਸੇ ਮੰਗਣਾ ਸੀ ਕਿ ਮੰਮੀ ਮੈਨੂੰ ਫੋਨ ਲੈ ਦਿਓ। ਸਭ ਠੀਕ ਠਾਕ ਹੀ ਆ ਉੱਥੇ। ਮੰਮੀ ਨੂੰ ਨਾ ਮੈਂ ਭਾਰਾ ਸੂਟ ਪ੍ਰੈਸ ਕਰਕੇ ਦਿੱਤਾ ਸੀ ਤੇ ਉਹ ਕਹਿਣ ਡੇ ਸੀ ਮੈਨੂੰ ਨਾ ਚੁੱਭਦਾ ਵੇ ਸੂਟ।
ਤੇ ਘਰ ਕੋਈ ਨਹੀਂ ਹੈ।
ਚਲੋ ਵੇਖ ਲਓ ਭਾਜੀ, ਕੋਈ ਨੀ, ਮੈਂ ਮਾਰਨਾ ਆਵਾਜ਼।
ਮਾਰਿਓ ਆਵਾਜ਼ ਮਾਰੀ, ਚੱਲੀਏ ਫਿਰ ਹੁਣ।
ਕੋਈ ਨੀ।
ਉਦਾਂ।
ਜੀ ਘਰ ਬਾਰ ਤੇ ਬਹੁਤ ਵਧੀਆ ਬਣਿਆ ਵਾ ਤੇ ਟੱਬਰ ਵੀ ਚੰਗਾ ਵਾ, ਮੰਮੀ ਦਾ ਸੁਭਾਅ ਵੀ ਚੰਗਾ ਵਾ ਤੇ ਇਹਨਾਂ ਦਾ ਵੀ। ਤਿੰਨ ਤੇ ਜੀ ਆਪਾਂ।
ਉਹ ਚੱਲ ਵਧੀਆ ਵਾ ਸੰਦੀਪ, ਘਰ ਬਾਹਰ ਬਣਿਆ ਵਾ ਨਾ, ਤੇ ਮੁੰਡਾ ਵੀ ਕਹਿਣ ਡਿਆ ਮੈਂ ਠੇਕੇ ਠੂਕੇ ਤੇ ਪੈਲੀ।
ਚਲੋ ਠੀਕ ਆ, ਮੈਂ ਕੰਮ ਕੁਮ ਵੇਖ ਲਾਂ ਕੋਈ। ਠੀਕ।